ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪਿਛਲੇ ਦਿਨੀ ਅਮਰੀਕਾ ਤੋਂ ਬੱਚੇ ਜਿਹੜੇ ਰਿਪੋਰਟ ਹੋ ਕੇ ਆਉਂਦੇ ਆ ਚਲੋ ਇੱਕ ਉਹਨਾਂ ਦਾ ਕਾਨੂੰਨ ਆ ਤੇ ਪ੍ਰਕਿਰਿਆ ਆ ਪਰ ਜਿਸ ਢੰਗ ਦੇ ਨਾਲ ਆ ਕੇ ਮੈਨੂੰ ਆ ਜਿਹੜੀ ਇੰਟਰਵਿਊ ਇੱਕ ਬੇਟੇ ਦੀ ਆਈ ਆ ਕਿ ਅਮਰਸਰ ਆ ਕੇ ਉਹਨਾਂ ਦੀਆਂ ਦਸਤਾਰਾਂ ਲਾ ਕੇ ਡਸਟਬਿਨ ਵਿੱਚ ੁੱਟੀਆਂ ਗਈਆਂ ਮੈਂ ਸਮਝਦਾ ਇਹ ਨਿੰਦਣਯੋਗ ਘਟਨਾ ਨੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਸਿੱਖਾਂ ਦਾ ਕਕਾਰ ਆ ਇਹਦੀ ਡੰਗਾਈ ਦੇ ਵਿੱਚ ਵਿਚਾਰ ਹੋ ਕੇ ਕਰਕੇ ਅਨਕੁਆਰੀ ਕਰਕੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਦੂਸਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਥਾਹੋਂ ਤਾਂ ਹੀ ਪਹੁੰਚਾਉਣ ਲਈ ਜਾਂ ਜਿੰਨਾਂ 'ਚ ਵੀ ਉਹਨਾਂ ਨੂੰ ਕੋਈ ਸਹਾਇਤਾ ਚਾਹੀਦੀ ਥੀ ਉਹਦੇ ਲਈ ਵੀ ਆਪਣੇ ਲਈ ਬਚਨ ਬਾਤਾਂ ਦਹਾੜ ਆਉਂਦੀ ਆ ਤੇ ਫਿਰ ਮੰਗ ਕਰਦੀ ਆ ਕਿ ਇਹ ਇਹੋ ਜਿਹਾ ਵਰਤਾਰਾ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ ਮੈਂ ਥੋੜਾ ਜਿਹਾ ਤੁਹਾਨੂੰ ਪਛੋਕੜ ਦੇ ਵਿੱਚ ਲਿਜਾਣਾ ਚਾਹਨਾ ਮੈਨੂੰ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ 1996 ਦੇ ਵਿੱਚ ਮੈਂ 684 ਤੋਂ ਪਹਿਲੀ ਇਲੈਕਸ਼ਨ ਚਿੱਤ ਗਿਆ ਉਸ ਵੇਲੇ ਪੰਥ ਦੇ ਦੋ ਮਹਾਨ ਜਰਨੈਲ ਪੰਥਰਤਨ ਜਹਦਰ ਗੁਰਚਾਰ ਸਿੰਘ ਜੀ ਤੌੜਾ ਸਤਿਕਾਰਯੋਗ ਪੰਜਾਬ ਦੇ ਮਹਾਨ ਆਗੂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਸ ਪਹਿਲੀ ਐਗਜ਼ੀਕਟਿਵ ਦੇ ਵਿੱਚ ਮੈਨੂੰ ਸਤਾਨ ਦਿੱਤਾ ਕੌੜਾ ਸਾਹਿਬ ਦੇ ਨਾਲ ਕੰਮ ਕਰਨ ਦਾ ਸਮਾਂ ਦਿੱਤਾ ਉਸ ਤੋਂ ਬਾਅਦ ਮੈਨੂੰ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਜਥੇਦਾਰ ਗੁਰਚਾਨ ਸਿੰਘ ਜੀ ਕੌੜਾ ਦੇ ਨਾਲ ਬਤੌਰ ਮੈਂਬਰ ਕੰਮ ਕਰਨ ਦਾ ਸਮਾਂ ਮਿਲਿਆ ਜਿਹਦੇ ਵਿੱਚ ਉਸ ਵੇਲੇ ਕੌੜਾ ਸਾਹਿਬ ਦੇ ਨਾਲ ਡਾਕਟਰ ਖੜਕ ਸਿੰਘ ਚੰਡੀਗੜ੍ਹ ਪੁਰਸੀ ਪਾਲ ਸਿੰਘ ਜੀ ਸਾਡੇ ਬਾਈ ਚਾਂਸਲਰ ਔਰ ਉਹਨਾਂ ਦੇ ਵਿੱਚ ਡਾਕਟਰ ਬਲਕਾਰ ਸਿੰਘ ਵਰਗੇ ਬੇਦਵਾਨ ਹੁੰਦੇ ਸੀ ਸੋ ਮੈਂ ਉਹਦਾ ਵੀ ਧੰਨਵਾਦ ਕਰਦਾ ਫਿਰ 2019 ਦੇ ਵਿੱਚ ਮੈਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਬਤੌਰ ਜਨਰਲ ਸਕੱਤਰ ਸੇਵਾ ਕਰਨ ਦਾ ਮੌਕਾ ਦਿੱਤਾ ਉਸ ਤੋਂ ਬਾਅਦ 2020 ਦੇ ਵਿੱਚ ਬਤੌਰ ਮੁੱਖ ਸਕੱਤਰ ਭਾਵੇਂ ਉਹ ਚੁਣੌਤੀ ਭਰਿਆ ਸਮਾਂ ਸੀ ਇੱਕ ਬਾਹਰੋਂ ਆ ਕੇ ਬੰਦੇ ਨੂੰ ਦਫਤਰ ਦੇ ਸੇਵਾਕ ਵਿੱਚ ਪਹੁੰਚਣਾ ਤੇ ਉਹਦੇ ਵਿੱਚ ਦੇਖਭਾਲ ਕਰਨੀ ਔਖਾ ਹੁੰਦਾ ਪਰ ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹ ਸੇਵਾ ਦੇ ਲਈ ਫਿਰ 21 22 23 24 ਲਗਾਤਾਰ 4 ਸਾਲ ਮੇਰੇ ਤੇ ਭਰੋਸਾ ਪਾਰਗਟ ਕੀਤਾ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ ਕੇ ਸਾਲ ਤੋਂ ਬਾਅਦ ਦੂਆ ਸਾਲ ਦੂਏ ਤੋਂ ਤੀਆ ਕੋ ਪੰਜ ਬਣ ਗਏ ਤੇ ਉਹਨੂੰ ਨਹੀਂ ਚੱਲਣ ਦਿੰਦੇ। ਪਰ ਸ਼੍ਰੋਮਣੀ ਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਤੇ ਪ੍ਰਧਾਨ ਸਾਹਿਬ ਦਾ ਚਾਚੇ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ। ਉਹ ਤੋਂ ਜ਼ਿਆਦਾ ਧੰਨਵਾਦ ਕਰਦਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੈਂਬਰ ਸਾਹਿਬਾਨ ਦਾ। ਜਿਨ੍ਹਾਂ ਨੇ ਮੈਂ ਸਮਝਦਾ ਮੇਤੋਂ ਮੋਹਰੇ ਹੋ ਕੇ ਮੁੰਡਾ ਲਾ ਕੇ ਮੇਰਾ ਵੀ ਸਾਥ ਦਿੱਤਾ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਵਿੱਚ ਵੀ ਆਪਣਾ ਚੋਕਾ ਯੋਗਦਾਨ ਪਾਇਆ। ਅਸੀਂ ਜਦਨਸ਼ੀਲ ਵੀ ਰਹੇ ਕਿਉਂਕਿ ਕੋਵਿਡ ਦਾ ਸਮਾਂ ਸੀ ਸਕੂਲਾਂ ਕਾਲਜਾਂ ਦੇ ਵਿੱਚ ਇਵਨ ਕਲਾਸਟ ਜਿਹੜੇ ਸੀ ਉਹਨਾਂ ਦੇ ਵਿੱਚ ਵੀ ਬਹੁਤ ਘਾਟਾ ਚੱਲ ਰਿਹਾ ਸੀ। ਪਰ ਮੈਂ ਨਹੀਂ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹ ਸਾਰੇ ਜਿੰਨੇ ਵੀ ਸੀਗੇ ਸਮੇਂ ਦੇ ਸਾਨੂੰ ਹਾਣੀ ਬਣਾਤਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਫਾਈਨੈਂਸ਼ੀਅਲ ਤੌਰ ਤੇ ਵੀ ਐਡਮਿਨਿਸਟਰेटर ਤੌਰ ਤੇ ਵੀ ਤੇ ਮੈਂ ਸਮਝਦਾ ਜੇ ਕੋਈ ਘਾਟਾਂ ਵੀ ਰਹਿ ਗਈਆਂ ਕਿਸੇ ਪੱਖ ਦੇ ਉੱਤੇ ਕਈ ਮਿਰਚ ਨੁਕਸ ਵੀ ਹੋਣਗੇ ਮੈਂਬਰ ਸਾਹਿਬਾਨਾਂ ਨਾਲ ਵੀ ਕਈ ਵਾਰੀ ਮੇਰੀ ਨੇਜਲੇ ਨਹੀਂ ਕਈ ਵਾਰੀ ਜਥੇਬੰਦਕ ਤੌਰ ਤੇ ਕੁਰਸੀ ਨੀਚੇ ਹੋਈ ਹੋ ਕੇ ਮੈਂ ਸਾਰਿਆਂ ਨੂੰ ਥਿਮਾ ਮੰਗਣਾ ਕਿ ਸਮੇਂ ਸਿਰ ਜੋ ਮੈਨੂੰ ਚੰਗਾ ਲੱਗਦਾ ਸੀ ਮੈਨੂੰ ਨਹੀਂ ਸੀ ਚੰਗਾ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੇਠਾਂ ਲਈ ਉਹ ਮੈਂ ਹਮੇਸ਼ਾ ਜਤਨ ਸਿੰਘ ਹੀ ਰਹਾ ਤੇ ਮੈਂ ਇਹ ਵੀ ਚੇਤਾ ਕਰਦਾ ਸੀ ਜੇ ਮੈਂ ਮੁਖ ਸਕੱਤਰ ਦੀ ਕੁਰਸੀ ਤੇ ਬੈਠਾਂ ਉੱਥੇ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਰਹੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 100 ਸਾਲ ਬਾਅਦ ਮੁਖ ਸਕੱਤਰ ਦੇ ਤੌਰ ਤੇ ਜੇ ਪ੍ਰਧਾਨ ਬਣੇ ਤੇ ਉਹ ਮਾਨ ਵਾਟਿਚ ਕੀਤਾ ਗੁਰੂ ਸਾਹਿਬ ਜੀ ਨੇ ਤੇ ਜਥੇਬੰਦੀ ਨੇ ਮਾਸਟਰ ਤਾਰਾ ਸਿੰਘ ਜੀ ਦੋਹਾਂ ਆਉਧਿਆਂ ਤੇ ਰਹੇ ਕਿਉਂਕਿ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦਾ ਦਾ ਦੇਣਾ ਦਿੱਤਾ ਨਹੀਂ ਜਾ ਸਕਦਾ ਪਰ ਮੈਂ ਯਤਨशीर ਰਿਹਾ ਕਿ ਉਹਨਾਂ ਦੇ ਪੂਰਨਿਆ ਤੇ ਦਾ ਨਾਂ ਚੱਲ ਸਕਾਂ ਥੋੜੀਆਂ ਬੁੱਕੀਆਂ ਸੰਦਲੀ ਪੈਰਾਂ ਦੇ ਉੱਤੇ ਆਪਣਾ ਪੈਰ ਧਰ ਸਕਾਂ ਉਹ ਮੇਰਾ ਜਿਹੜਾ ਜੀਵਨ ਉਹ ਖੁੱਲੀ ਕਿਤਾਬ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਜਾਣਦੇ ਆ ਭਲੀ ਭਾਂਤ ਮੈਂ ਆਪਣੇ ਮੂੰਹ ਦੇ ਉੱਤੋਂ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ ਹੁਣ ਮੈਂ ਥੋੜਾ ਜਿਹਾ ਤੁਹਾਡਾ ਧਿਆਨ ਪਿਛਲੇ ਸਮੇਂ 'ਚ ਲਿਜਾਣਾ ਚਾਹੁੰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਖਰੀ ਬਣੀ ਅਸੀਂ ਉਦ ਵੀ ਕਹਿੰਦੇ ਰਹੇ ਵੇ ਸਿੱਖਾਂ ਦੀ ਸ਼ਕਤੀ ਕਮਜ਼ੋਰ ਹੋ ਰਹੀ ਆ ਦਿੱਲੀ ਦੇ ਵਿੱਚ ਸ਼ਕਤੀ ਕਮਜ਼ੋਰ ਹੋ ਰਹੀ ਆ ਤੇ ਹਰਿਆਣਾ ਦੇ ਵਿੱਚ ਪਹਿਲਾਂ ਡਾ ਹੌ ਕਮੇਟੀ ਬਣਾਈ ਗਈ ਹੁਣ ਉੱਥੇ ਚੋਣ ਹੋ ਗਈ ਤੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਕੀ ਪਾਇਆ ਕਿ ਕੋਈ ਵੀ ਜਥੇਬੰਦੀ ਜਿਹੜੀ ਰਜਿਸਟਰਡ ਆ ਜਾਂ ਰੈਕੋਗਨਾਈਜ਼ਡ ਆ ਉਹ ਜਥੇਬੰਦੀ ਚੋਣਾ ਨਹੀਂ ਲੜ ਸਕੂਗੀ ਕਹਿਣ ਤੋਂ ਬਾਅਦ ਪੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਚੋਣਾ ਲੜਨੀਆਂ ਹੋਣ ਉਹਦੇ ਵਿੱਚ ਉਹ ਬਾਰ ਕਰਤਾ ਇੱਕ ਨਵੀਂ ਜਥੇਬੰਦੀ ਬਣਾਵੇ ਉਹਦਾ ਰਿਜ਼ਲਟ ਕੀ ਨਿਕਲਿਆ ਕਿਉਂਕਿ ਜਥੇਬੰਦੀ ਨੇ ਜਿਹੜੇ ਟਿਕਟਾਂ ਦਿੱਤੀਆਂ ਹੁੰਦੀਆਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਆਪੜਾ ਆਂਤਕ ਦਲ ਬਣਾ ਕੇ ਲੜੀਆਂ ਪਾਰ ਇੱਕ ਜਥੇਬੰਦੀ ਰਨਾਉਂਡ ਹੁੰਦੀ ਜਿਹਦਾ ਨਾਮ ਹੁੰਦਾ ਅੱਜ ਉਥੇ ਆਜ਼ਾਦ ਜਿੱਤੇ ਆਜ਼ਾਦ ਜਿੱਤਣ ਦਾ ਕਹਿਣ ਤੋਂ ਭਾਵ ਉਹ ਠੀਕ ਹੈ ਉਹਨਾਂ ਨੂੰ ਮੁਬਾਰਕ ਆ ਉਹਨਾਂ ਨੇ ਆਪਣੀ ਅਵੈਂਟੀ ਹੋ ਲੋਕਾਂ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ ਬਹੁਤ ਮੁਬਾਰਕ ਸਾਰੇ ਮੈਂਬਰ ਸਾਹਿਬਾਨ ਉਹ ਵਧਾਈ ਦੇ ਪਾਤਰ ਆ ਪਰ ਉਹਦੇ ਬਾਅਦ ਕੀ ਹੋਇਆ ਪਈ ਆ ਹੁਣ ਪਹਿਲਾਂ ਇੱਕ ਮੀਟਿੰਗ ਰੱਖੀ ਸੀ ਕੋਆਪੀਸ਼ਨ ਦੀ ਦੂਜੀ ਰੱਖੀ ਸੀ ਉਹ ਰੋਲੇ ਰੱਪੇ ਦੇ ਵਿੱਚ ਖਤਮ ਹੋ ਗਈ ਇਹ ਸਿੱਖਾਂ ਦੀ ਸ਼ਕਤੀ ਨੂੰ ਖੋਰਾ ਲਾਉਣ ਦਾ ਇੱਕ ਬਹੁਤ ਕੋਝਾ ਯਤਨ ਕੀਤਾ ਗਿਆ ਜਿਹਦੇ ਵਿੱਚ ਅਸੀਂ ਕਹਿੰਦੇ ਵੀ ਰਹੇ ਕਿ ਇੱਕ ਦਾ ਇਕੱਠੇ ਹੋ ਜਾਓ ਇੱਕ ਢੰਡੇ ਥੱਲੇ ਇਕੱਠੇ ਹੋ ਜਾਓ ਭਾਵੇਂ ਸੁਪਰੀਮ ਕੋਰਟ ਦਾ ਆਨਰਡਰ ਸੁਪਰੀਮ ਕੋਰਟ ਦਾ ਫੈਸਲਾ ਸੀ ਪਰ ਮੈਂ ਤੁਹਾਨੂੰ ਉਦਾਹਰਨਾ ਦੇ ਦੇ ਸਕਦਾ ਜਿਨ੍ਹਾਂ ਦੇ ਵਿੱਚ ਸੈਂਟਰ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਰੱਦ ਕੀਤੀਆਂ ਪਾਰਲੀਮੈਂਟ 'ਚ ਬਿੱਲ ਲਿਆ ਕੇ ਬਿੱਲ ਨਹੀਂ ਲਿਆਂਦੇ ਪਾਰਲੀਮੈਂਟ ਦੇ ਵਿੱਚ ਉਹ ਐਕਟ ਦੇ ਤਹਿਤ ਆਪਣੀਆਂ ਉਹਨਾਂ ਨੂੰ ਪਾਸ ਕਰਵਾ ਕੇ ਅੰਦਨ ਵੀ ਕੀਤਾ ਪਰ ਕਿਉਂਕਿ ਸਾਡੇ ਦਾ ਪਤਾ ਦਾ ਪਤਾ ਨਹੀਂ ਹੁਣ ਸਿੱਖਾਂ ਦੇ ਵਿੱਚ ਵੀ ਆਪਸ ਵਿੱਚ ਹੀ ਇਦਾਂ ਦੇ ਮਤਭੇਦ ਹੋ ਗਏ ਕਿ ਸ਼ਰਧੀ ਨੂੰ ਕਮਜ਼ੋਰ ਕਰਨ ਦੀ ਤਰ ਪਏ ਹੁਣ ਆ ਮੌਜੂਦਾ ਜਿਹੜਾ ਸਮਾਂ ਚੱਲ ਰਿਹਾ ਸ਼ਰੋਮਣੀ ਅਕਾਲੀ ਦਲ ਨੇ ਬਹੁਤ ਮੈਂ ਸਮਝਦਾ ਵੰਡ ਪਾਈ ਭਰਾਵਾਂ ਵਿੱਚ ਇਹ ਸਮਾਂ ਚੱਲ ਰਿਹਾ ਇਹ ਜਥੇਬੰਦੀ 104 ਸਾਲ ਪੁਰਾਣੀ ਜਥੇਬੰਦੀ ਆ ਜੇ ਨੂੰ ਅੱਜ ਸਿੱਧੇ ਤੇ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਤੇ ਮੈਂ ਨਿਮਰਤਾ ਸਹਿ ਸੂਚੇ ਪੰਥ ਨੂੰ ਬੇਨਤੀ ਕਰਦਾ ਇੱਕ ਝੰਡੇ ਥੱਲੇ ਇਕੱਠੇ ਹੋਈਏ ਮਤਭੇਦ ਕੋਈ ਨਹੀਂ ਬੜੀ ਵੱਡੀ ਜਥੇਬੰਦੀ ਹੁੰਦੀ ਜਦੋਂ ਸਰਕਾਰਾਂ ਹੁੰਦੀਆਂ ਉਦੋਂ ਕਿੰਨੇ ਹਜ਼ਾਰਾਂ ਵਰਕਰ ਜਿਹੜੇ ਆ ਜਾਂ ਜਿੰਨੇ ਲੀਡਰ ਹੁੰਦੇ 17 117 ਚੁਣੇ ਜਾਂਦੇ ਆ ਉਹਨਾਂ ਦੇ ਵਿੱਚੋਂ ਸਾਰੇ ਤਾਂ ਨਹੀਂ ਚੁਣੇ ਜਾਂਦੇ ਪਰ ਫਿਰ ਵੀ ਮਾਨ ਤਾਨ ਹੁੰਦਾ ਔਰ ਅੱਜ ਵੀ ਮੇਰਾ ਜਤਨ ਰਿਹਾ ਬਤੌਰ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਦੇ ਦੌਰ ਦੇ ਕਿ ਇਹ 파ੜੇ ਨੂੰ ਖਤਮ ਕਰਾਂ ਤੇ ਮੈਂ ਜਤਨ ਛੀਂਦਿਆਂ ਅੱਜ ਵੀ ਕਿ ਇਹ ਇੱਕ ਸੁਰਤਾ ਦੇ ਨਾਲ ਸਾਰਾ ਚੱਲਿਆ ਜਾਵੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਜਿਹੜੀ ਇਕੱਠਾ ਇਕੱਠੀ ਹੋਵੇ। ਨਾ ਕਿ ਖੇਂਡੂ ਪੇਂਡੂ ਹੋਵੇ ਤੇ ਅੱਜ ਮੇਰਾ ਖਿਆਲ ਆ ਬਹੁਤ ਸਾਰਾ ਜਤਨ ਜਿਹੜਾ ਆ ਉਹ ਲੱਗਾ ਆ ਭਈ ਇਹਦੇ ਵਿੱਚ ਫੁੱਟ ਪਾ ਕੇ ਕਿਵੇਂ ਸਿੱਖਾਂ ਦੀ ਸ਼ਕਤੀ ਨੂੰ ਹੋਰ ਕਮਜ਼ੋਰ ਕਰਨਾ ਦੂਸਰਾ ਜਿਹੜਾ ਮੈਂ ਫੋਕਸ ਹੌਣ ਕਰ ਰਿਹਾ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜੈਕਟਿਵ ਹੈ ਜਨਰਲ ਹਾਊਸ ਚੋਂ ਚੁਣ ਕੇ ਆਉਂਦੀ ਹੈ ਚਾਰ ਅਹੁਦੇਦਾਰ ਤੇ 11 ਮੈਂਬਰ ਉਹਦੇ ਚੁਣ ਕੇ ਆਉਂਦੇ ਆ ਉਹ ਪੂਰੇ ਹਾਊਸ ਦੀ ਤਰਜਮਾਨੀ ਕਰਦੀ ਆ ਉਹਦੇ ਵਿੱਚ ਅਧਿਕਾਰ 15 ਮੈਂਬਰੀ ਨੂੰ ਪੂਰੇ ਹੁੰਦੇ ਆ ਹਰ ਇੱਕ ਪੱਖ ਦੇ ਅਧਿਕਾਰ ਹੁੰਦੇ ਆ ਇਥੇ ਜਿਹhle ਆਪਾਂ ਕਿਸੇ ਵੀ ਕਾਰਜ ਦੀ ਗੱਲ ਕਰਦੇ ਆ ਉਹ 15 ਮੈਂਬਰੀ ਉਹਦੇ ਨਾਲ ਸਹਿਮਤ ਹੁੰਦੇ ਆ ਤੇ ਉਹ ਕਾਰਜ ਹੁੰਦਾ ਤੇ ਇਹ ਦੇ ਵਿੱਚ 22000 ਮੁਲਾਜ਼ਮ ਆ ਜਿਹਦੇ ਵਿੱਚ ਸਾਡੇ ਸਰਵਿਸ ਰੂਲ ਵੀ ਬਣਿਓ ਆ ਸਕੂਲਾਂ ਦੇ ਬੱਕਰੇ ਆ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਰਵਿਸ ਰੂਲ ਬਣੇ ਤੇ ਉਹ ਸਰਵਿਸ ਰੂਲ ਤਹਿਤ ਜਿਹੜੇ ਵੀ ਮੁਲਾਜ਼ਮ ਆਉਂਦੇ ਉਹਨਾਂ ਦੇ ਉੱਤੇ ਫਿਰ ਸਾਰੇ ਸਰਵਿਸ ਰੂਲ ਲਾਗੂ ਹੁੰਦੇ ਆ। ਕਈ ਵਾਰੀ ਸਵਾਲ ਉੱਠਦੇ ਆ ਬਹੁਤ ਵੱਡੇ। ਕਿਉਂਕਿ ਸਿੰਘ ਸਹਿਬਾਨ ਜਿਹੜੇ ਉਹਨਾਂ ਦਾ ਰਤਬਾ ਸਭ ਤੋਂ ਵੱਡਾ ਆ ਤੇ ਵੱਡਾ ਹੋਣਾ ਚਾਹੀਦਾ ਤੇ ਮੈਂ ਵੀ ਵੱਡਾ ਕਹਿੰਦਾ ਵੀ ਹਮੇਸ਼ਾ ਹੋਣਾ ਚਾਹੀਦਾ। ਪਰ ਜਿਹੜੇ ਸਾਡੇ ਸਿੰਘ ਸਹਿਬਾਨ ਸਿਸਟਮ ਚੋਂ ਆਉਂਦੇ ਆ ਆਪਣੇ ਸਾਡੇ ਸਿਸਟਮ ਕਹਿਣ ਤੋਂ ਭਾਵ ਇੱਥੇ ਉਹਨਾਂ ਦੀ ਪਹਿਲਾਂ ਭਾਵੇਂ ਛੋਟੇ ਪੱਧਰ ਤੇ ਕਿਤੇ ਗ੍ਰਾਂਥੀ ਦੇ ਤੌਰ ਤੇ ਨਿਯੁਕਤੀ ਆ। पांचप्याऱ्याਆਂ ਦੇ ਤੌਰ ਤੇ ਨਿਯੁਕਤੀ ਆ ਹੋਰ ਕਿਸੇ ਪਾਸੇ ਨਿਯੁਕਤੀ ਆ ਉਹ ਸਰਵਿਸ ਰੂਲ ਤਹਿਤ ਤੇ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਐਕਟ 1925 ਤਹਿਤ ਉਹਨਾਂ ਦੀ ਨਿਯੁਕਤੀ ਹੁੰਦੀ ਆ ਫਿਰ ਉਹਨਾਂ ਨੂੰ ਬਾਕੀ ਸੇਵਾਦਾਰ ਜਿਹੜੇ ਬਾਕੀ ਹੁੰਦੇ ਉਹਨਾਂ ਦੇ ਤੌਰ ਦੇ ਉੱਤੇ ਵੱਖ-ਵੱਖ ਤੌਰ ਦੇ ਉੱਤੇ ਗ੍ਰੈਜਿਟੀ ਉਹਨਾਂ ਦਾ ਪੀਐਫ ਉਹਨਾਂ ਦੀ ਲੀਵਨ ਕੈਸ਼ਮੈਂਟ ਉਹਨਾਂ ਦੇ ਬਾਕੀ ਬੈਨੀਫਿਟ ਉਹਨਾਂ ਨੂੰ ਇਨਕ੍ਰੀਮੈਂਟ ਜੀਅਰਲੀ ਉਹ ਸਾਰੀਆਂ ਫਿਰ ਸਮੇਂ-ਸਮੇਂ ਅਨੁਕੂਲ ਲੱਗਦੀਆਂ ਕਈ ਵਾਰੀ ਕੀ ਹੁੰਦਾ ਕਿ ਸਾਡੇ ਸਿੰਘ ਸਹਿਬਾਨ ਬਾਹਰੋਂ ਵੀ ਆ ਜਾਂਦੇ ਚੁਣੇ ਜਾਂਦੇ ਆ ਉਹਨਾਂ ਦੀ ਅਪੁਆਇੰਟਮੈਂਟ ਹੁੰਦੀ ਆ ਪਰ ਉਹ ਮੁਲਾਜ਼ਮ ਦੇ ਤੌਰ ਤੇ ਨਹੀਂ ਆਉਂਦੇ ਮੈਂ ਸਿੰਘ ਸਹਿਬਾਨ ਨੂੰ ਮੁਲਾਜ਼ਮਾ ਸ਼ਬਦ ਨਾਲ ਮੇਰਾ ਕਿਤੇ ਇਵੇਂ ਹੀ ਇਹਦੀ ਆਪਣੀ ਵਿਆਖਿਆ ਸ਼ੁਰੂ ਕਰਦੇ ਹਾਂ ਸਿੰਘ ਸਹਿਬਾਨ ਮੁਲਾਜ਼ਮ ਨਹੀਂ ਸਿੰਘ ਸਹਿਬਾਨ ਹੈੱਡ ਮਿਨਿਸਟਰ ਆ ਜੋ ਐਕਟ ਦੇ ਵਿੱਚ ਪ੍ਰੋਵੀਜ਼ਨ ਦਿੱਤਾ ਆ ਪਰ ਮੈਂ ਉਹ ਗੱਲ ਤਾਂ ਕੀਤੀ ਸੀ ਕਿ ਜਿਹੜੇ ਬਾਹਰੋਂ ਸਾਡੇ ਸਿੰਘ ਸਹਿਬਾਨ ਆਉਂਦੇ ਉਹਨਾਂ ਨੂੰ ਅਸੀਂ ਸਨਮਾਨ ਪਤਾ ਨਹੀਂ ਜਾਂ ਉਹਨਾਂ ਨੂੰ ਵੀ ਅਸੀਂ ਲੰਮ ਸਮੇਂ ਫਿਕਸ ਕਰਦੇ ਆ ਜੇ ਦੀ ਮੌਜੂਦਾ ਦੌਰ ਤੇ ਮੈਂ ਤੁਹਾਨੂੰ ਇੱਕ ਮਿਸਾਲ ਦੇ ਸਕਦਾ ਅਸੀਂ ਆ ਦੋ ਗ੍ਰਾਂਥੀ ਸਹਿਬਾਨ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਚ ਰੱਖੇ ਇੱਕ ਭਾਈ ਕੇਵਲ ਸਿੰਘ ਜੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਉਹਨਾਂ ਦੀ ਅਪੁਆਇੰਟਮੈਂਟ ਹੋਈ ਉਹ ਪਹਿਲਾਂ ਪੰਜਾਂ ਪਿਆਰਾਂ ਸੇਵਾ ਨਿਵਾਉਂਦੇ ਸੀ ਦਾਮਦਮਤ ਸਾਹਿਬ ਉਹ ਸਰਵਿਸ ਰੂਲ ਤਹਿਤ ਉਹਨਾਂ ਦਾ ਜਿਵੇਂ ਗ੍ਰੇਡ ਚੱਲਦਾ ਸੀ ਓਵੇਂ ਚੱਲ ਰਿਹਾ ਉਹਨਾਂ ਦੇ ਵਿੱਚ ਸਰਦਾਰ ਪਰਵਿੰਦਰ ਸਿੰਘ ਜੀ ਬੁੱਟਰ ਸਾਹਿਬ ਉਹ ਕਿਉਂਕਿ 55 ਸਾਲ ਦੇ ਹੋ ਗਏ ਉਹਨਾਂ ਦੀ ਵੀ ਨਿਯੁਕਤੀ ਹੋਈ ਉਹਨਾਂ ਨੂੰ ਅਸੀਂ ਲੰਮ ਸਮੇਂ ਦਿੰਨੇ ਆ ਮੇਰਾ ਕਹਿਣ ਤੋਂ ਬਾਅਦ ਕਈ ਵਾਰੀ ਇਹ ਚੱਕਰ ਚੱਲਦਾ ਜੀ ਵੀ ਸ਼ਾਇਦ ਸਿੰਘ ਸਾਹਿਬਾਨ ਇਹਨਾਂ ਦਾ ਸਨਮਾਨ ਪਤਾ ਮੈਂ ਤਾਂ ਮੈਂ ਵੀ ਚਾਹੁੰਦਾ ਵੀ ਸਨਮਾਨ ਪੱਤਾ ਹੋਵੇ ਔਰ ਇਹ ਕਿਸੇ ਵੇਲੇ ਟੌੜਾ ਸਾਹਿਬ ਵੇਲੇ ਇਹ ਸਵਾਲ ਉੱਠੇ ਸੀ ਕਿ ਸਨਮਾਨ ਪੱਤਾ ਰੱਖਦੇ ਹੋ ਬਹੁਤ ਚੰਗੀ ਗੱਲ ਆ ਕਿਉਂਕਿ ਸਿੰਘ ਸਹਿਬਾਨ ਨੂੰ ਤੁਸੀਂ ਪਹਿਲਾਂ ਮਲਾਦਮ ਕਉ ਜਾਂ ਉਹਨਾਂ ਤੇ ਹੋਰ ਕੋਈ ਉਹ ਮੈਂ ਸਮਝਦਾ ਬਹੁਤ ਉਹਨਾਂ ਦੀ ਤੋਹੀਨ ਆ ਤੇ ਫਿਰ ਸਨਮਾਨ ਪੱਤਾ ਹੋਵੇ ਤੇ ਪ੍ਰੋਪਰ ਸ਼ਾਬਦਾਰ ਤਨਖਾਹ ਦੀ ਥਾਂ ਦੇ ਉੱਤੇ ਪਰ ਉਹ ਸਿੰਘ ਸਹਿਬਾਨਾਂ ਵੱਲੋਂ ਜਿਹੜੇ ਉਦੋਂ ਸਗੇ ਉਹ ਨਹੀਂ ਕਹਿੰਦੇ ਅਸੀਂ ਇਹਦੇ ਵਿੱਚ ਜੋ ਸਾਡਾ ਸਿਸਟਮ ਚੱਲਦਾ ਉਹਦੇ ਵਿੱਚੇ ਚੱਲੇ ਰਹਿਣਾ ਤੇ ਉਹ ਸਿਸਟਮ ਦੇ ਵਿੱਚੇ ਸਿਸਟਮ ਚੱਲ ਰਿਹਾ ਤੇ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਵੀ ਲਿਆਉਣੀ ਚਾਹਨਾ ਕਿ ਇਹ ਪਹਿਲੀ ਵਾਰ ਹੀ ਨਹੀਂ ਕਿ ਕਿਸੇ ਸਿੰਘ ਸਹਿਬਾਨ ਦੇ ਖਿਲਾਫ ਕੋਈ ਕੰਪਲੇਂਟ ਆ ਜਾਂਦੀ ਜਾਂ ਕੋਈ ਦਰਖਾਸਤ ਖਾਸ ਦੇ ਦਿੰਦਾ ਪਹਿਲਾਂ ਵੀ ਮੈਂ ਕਿਸੇ ਦੀ ਗੁਰਦਾਰ ਕੁਸੀ ਨਾਂ ਨਹੀਂ ਲੈਣਾ ਅਨਕੁਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਕਰਵਾਈਆਂ ਉਹਨਾਂ ਨੂੰ ਫਿਰ ਅੰਤਰ ਕਮੇਟੀ ਨੇ ਉਹਨਾਂ ਨੂੰ ਵੇਲੇ ਵੀ ਕੀਤਾ ਇਹ ਸਾਡੇ ਕੋਲ ਰਿਕਾਰਡ ਮੌਜੂਦ ਆ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਸਿੰਘ ਸਹਿਬਾਨ ਨੂੰ ਫਾਰਕ ਕੀਤਾ ਗਿਆ ਸੀ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਕਹਿਣਾ ਚਾਹੁੰਦਾ ਮੈਂ ਹਮੇਸ਼ਾ ਹੀ ਸਿੰਘ ਸਹਿਬਾਨ ਨੂੰ ਇਹ ਲਾਜ ਨਹੀਂ ਮੈਂ ਜੋ ਸਤਕਾਰ ਦਿੰਦਾ ਉਹ ਜਾਣਦੇ ਆ ਸਾਰਾ ਕੁਝ ਤੇ ਮੈਂ ਕਹਿੰਦਾ ਹੁਣਾ ਜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰ ਨਹੀਂ ਦਊਗਾ ਤੇ ਫਿਰ ਦੂਏ ਉਤੋਂ ਕੀ ਸਾਬ ਸਿੱਖਣਗੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਤੇ ਇੱਥੇ ਤੁਹਾਡੇ ਪ੍ਰੈਸ 'ਚ ਨਹੀਂ ਮੈਂ ਹਮੇਸ਼ਾ ਸਮਰਪਿਤ ਵੀ ਰਹਿਣਾ ਕਦੇ ਵੀ ਗੁਰੂ ਸਾਹਿਬ ਇਹੋ ਜਿਹਾ ਸਮਾਂ ਨਾਲ ਲਿਆਉਣ ਪਏ ਉਤੋਂ ਬੇਮਕ ਹੋ ਜਿਏ ਤੇ ਫਿਰ ਮੈਂ ਕਹਿੰਦਾ ਹੁਣਾ ਜੇ ਇਦਾਂ ਦਾ ਸਮਾਂ ਆਵੇ ਸਤਗੁਰੂ ਜੀ ਫਿਰ ਉਦਾਂ ਹੀ ਸਮਾਂ ਖਤਮ ਕਰ ਦੇ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਉਹ ਸਿੰਘ ਸਹਿਬਾਨ ਦੇ ਵਿਲੇ ਹੋਣ ਤੋਂ ਬਾਅਦ ਤੱਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਦਾ ਇੱਕ ਫੇਸਬੁੱਕ ਦੇ ਉੱਤੇ ਆ ਮੈਸੇਜ ਪਿਆ ਉਸ ਮੈਸੇਜ ਦੇ ਵਿੱਚ ਉਹਨਾਂ ਨੇ ਇੱਕ ਅਖੀਰ ਦੇ ਵਿੱਚ ਜਿਹੜੀ ਗੱਲ ਲਿਖੀ ਆ ਉਹ ਗੱਲ ਮੈਂ ਸਮਝਦਾ ਸੀ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਆ ਕਿ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਔਰ ਨਾਲ ਦੀ ਨਾਲ 7 ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖ ਕੇ ਮੈਨੂੰ ਫਾਰਕ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਸਾਨੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਬ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰੰਤ ਤਸਦੀਕਾ ਦਿਨਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆਇਆ ਔਰ ਅਕਾਲ ਤੱਕ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸਿਕਮੁਨ ਕਰਨੀ ਹੁੰਦਾ ਤੇ ਸ਼ਰਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੂ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀਆਂ ਹਮੇਸ਼ਾ ਵਾਸਤੇ ਰਹਿਣੀਆਂ ਜੇ ਜਥੇਬੰਦੀਆਂ ਕਮਜ਼ੋਰ ਹੋ ਗਈਆਂ ਤੇ ਫਿਰ ਭਾਈ ਮਨੁੱਖ ਵੀ ਬੌਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਹਾਲਾਤ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟਿਲਟ ਹੋਰ ਪਾਸੇ ਨੂੰ ਹੋ ਜਾਂਦੀ ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰਾਂ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ ਪਰ ਕਈ ਵਾਰੀ ਮੇਰੇ ਕੋ ਵੀ ਬਾਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਤਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਦਿੰਨੇ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਹੁੰਦੀਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਦਾਰ ਤੁਸੀਂ ਕੱਲ ਨੂੰ ਆਪਾਂ ਵੀ ਸਾਡੇ ਵਾਲੀਆਂ ਉਮਰਾਂ 'ਚ ਜਾਣਾ ਹੀ ਆ। ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲ ਪੁਰਖ ਦਾ ਸਨਮਾਨ ਕੀਤਾ ਆਪਣਾ ਅਸਤੀਫਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹਾਊਸ ਦੀ ਜ਼ਿੰਮੇਵਾਰੀ ਉਹ ਸੋਚਣਗੇ ਕਿ ਅਸਤੀਫਾ ਇਹ ਮੈਂ ਮੈਂ ਪਹਿਲਾਂ ਗਿਆ ਸੀ ਅੰਮ੍ਰਿਤਪਾਲ ਅੰਮ੍ਰਿਤਪਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਅਦ ਚ ਨਹੀਂ ਪੈਣਾ ਮੈਂ ਆਪਣਾ ਅਸਤੀਫਾ ਜਿਹੜਾ ਆ ਅੰਤਰ ਕਮੇਟੀ ਨੂੰ ਦੇ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਅਹੁਦੇਦਾਰਾਂ ਨੂੰ ਲੈਣਾ ਪੜਦਾ। ਹਾਂ ਜੀ ਇਹ ਹੁਣ ਉਹ ਸੋਚਣ ਨੂੰ ਨਹੀਂ ਕੀ ਕਰਨ ਮੈਂ ਆਪਣਾ ਤਰਾਂਤ ਕਰ ਦਿੰਦਾ ਦੋਆ ਮੈਂ ਜਿਹਾ ਦਾਸ ਜੀ ਇਹ ਇਸ ਤਰੀਕਾ ਮੰਜ਼ੂਰ ਨਾ ਯਾਰ ਵਾਸਤੇ ਉਧਰ ਵਿਚਾਰ ਕਰਦੇ ਜੇ ਕੋਈ ਅੱਛਾ ਪਰ ਆਹ ਲਾਓਗੇ ਲੋਕੋ ਮੇਰਾ ਨਾਲ ਹੈ ਭਾਈ ਭੜੇ ਭਾਈ ਲੱਕੀ ਅਨੇਕ ਬੱਚਾ ਆਦੀ ਜਿੰਮੀ ਵਾਲੀ ਗੱਲ ਆ ਬਹੁਤ ਘਾਤਨਾ ਗੱਲ ਕਰਦੇ ਨਹੀਂ ਬਹੁਤ ઓ ਮਾਈ ਭਾਈ ਬੇਚੋ ਜੋ ਬੰਦੇ ਵੀ ਨਹੀਂ ਪਾਈ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪਥਰੀ ਜੋਂਡੇਸ ਸਾਈਫੈਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਮਿਲਿਓ ਇੱਥੇ ਮਨਾਓ ਖੁੱਲੀ ਜਗ੍ਹਾ ਜਿੰਨਾ ਮਰਜੀ ਪੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਔਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ गीजर सिंटेक्स मॉंटेक्स दिया पानी वाली टंकियां ते हार्डवेयर ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ पीजीए इंडिया न्यूज ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ पीजीए इंडिया न्यूज